ਇਸ ਵੇਲੇ ਸਾਰਿਆਂ ਨੂੰ ਪਤਾ ਕਿ Akali Dal ਦੋ ਹਿੱਸਿਆਂ ਵਿੱਚ ਵੰਡਿਆ ਗਿਆ, ਅਜੇ ਅੱਗੇ ਇਹ ਨਹੀਂ ਪਤਾ ਕਿੰਨੇ ਹਿੱਸਿਆਂ 'ਚ ਵੰਡਿਆ ਜਾਵੇਗਾ। ਇਹਨਾਂ ਨੇ ਜੇ ਸੁਹਿਰਦਤਾ ਦਿਖਾਈ ਹੁੰਦੀ ਤਾਂ ਅੱਜ ਇਹ ਦੋ ਸੀਟਾਂ ਤੇ ਤਿੰਨ ਸੀਟਾਂ ਤੇ ਨਾ ਅੱਪੜਦੇ ਤੇ ਲੋਕ ਸਭਾ ਦੇ ਵਿੱਚ ਇੱਕ ਸੀਟ ਤੇ ਨਾ ਆਉਂਦੇ। ਲਗਾਤਾਰ ਪਾਰਟੀ ਨਿਮਾਣ ਵੱਲ ਜਾ ਰਹੀ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨਾਂ ਨੂੰ ਪੰਦਰਾਂ ਵਿਧਾਨ ਸਭਾ ਸੀਟਾਂ ਆਈਆਂ, ਬਾਈ ਤੱਕ ਤਿੰਨ ਰਹਿ ਗਈਆਂ, ਸਿਰਫ ਤਿੰਨ, ਕੇਵਲ ਤਿੰਨ। ਦੋ ਆਜ਼ਾਦ ਜਿੱਤ ਗਏ, ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ, ਤੇ ਇਹਨਾਂ ਦੇ ਹਿੱਸੇ ਕਿੰਨੀ ਆਈ? ਇੱਕ ਸੀਟ, ਉਹ ਵੀ ਬੀਬੀ ਹਰਸਿਮਰਤ ਕੌਰ ਬਾਦਲ ਦੀ। ਇਹ ਤਰ੍ਹਾਂ ਤਰ੍ਹਾਂ ਦੇ ਬਿਆਨ ਬਦਲ ਬਦਲ ਦਿੰਦੇ ਆ। ਕਹਿੰਦੇ ਜੀ ਬਾਗੀ ਧੜੇ ਨੇ ਤਾਂ ਸਾਡਾ ਪੱਟੀ ਮੇਸ ਕਰਤੀ। ਭਾਜਪਾ ਆਗੂ ਤੇ ਸਾਬਕਾ ਆਈ ਏ ਐਸ ਅਧਿਕਾਰੀ ਐਸ ਆਰ ਲੱਧੜ ਸਾਹਿਬ ਨੇ ਇੱਕ ਬਿਆਨ ਜਾਰੀ ਕਰਤਾ ਕਿ ਬੀਬੀ ਸਰਜੀਤ ਕੌਰ ਦਾ ਜਿਹੜਾ ਸਰਟੀਫਿਕੇਟ ਹੈ ਅਨੁਸੂਚਿਤ ਜਾਤੀ ਦਾ, ਉਹ ਸਹੀ ਨਹੀਂ। ਆ ਪਾਰਟੀ ਤਾਂ ਤਿੰਨ ਸੀਟਾਂ ਤੇ ਦਸ ਤੇ ਜ਼ਮਾਨਤ ਜ਼ਬਤ ਕਰਾ ਕੇ ਬਹਿ ਗਈ। ਤੁਸੀਂ ਸਾਰੇ ਇਕੱਠੇ ਸੀ, ਕਦੇ ਇਹ ਸੋਚਣ ਦਾ ਯਤਨ ਕਿਉਂ ਨਹੀਂ ਕੀਤਾ ਕਿ ਪਾਰਟੀ ਉਤਰਾਅ ਵੱਲ ਕਿਉਂ ਜਾ ਰਹੀ ਹੈ, ਚੜ੍ਹਾਅ ਵੱਲ ਕਦੋਂ ਆਊਗੀ? ਜੇ ਜੰਮੂ ਕਸ਼ਮੀਰ ਨਾਲ ਸੰਬੰਧਿਤ ਅਬਦੁਲ ਰਾਸ਼ਦ, ਉਹਨਾਂ ਨੂੰ ਐਨ ਆਈ ਏ ਤੋਂ ਛੁੱਟੀ ਮਿਲ ਗਈ ਕਿ ਪੰਜ ਜੁਲਾਈ ਨੂੰ ਤੁਸੀਂ ਸਹੁੰ ਚੁੱਕ ਸਕਦੇ ਹੋ, ਤਿਹਾੜ ਜੇਲ੍ਹ 'ਚ ਨੇ, ਉੱਥੋਂ ਉਹ ਕਿਸੇ ਨਾਲ ਕੋਈ ਗੱਲ ਨਹੀਂ ਕਰੋਗੇ, ਪ੍ਰੈਸ ਕਾਨਫਰੰਸ ਨਹੀਂ ਕਰੋਗੇ, ਸਿੱਧਾ ਸਹੁੰ ਚੁੱਕ ਕੇ ਵਾਪਸ ਆ ਜਾਓਗੇ, ਉਹਨਾਂ ਦੀ ਐਮਪੀਸ਼ਿਪ ਪੱਕੀ ਹੋ ਜਾਵੇਗੀ। ਜੇ ਉਹਨਾਂ ਨੂੰ ਆਗਿਆ ਦਿੱਤੀ ਜਾ ਸਕਦੀ ਹੈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ? ਕੱਟੜ ਇਮਾਨਦਾਰ ਕਹਾਉਣ ਵਾਲੇ ਹੁਣ ਦੱਸਣ। ਉਹਨਾਂ ਨੇ ਕੇਂਦਰ, ਕਹਿੰਦੇ ਮੈਂ ਭਾਜਪਾ ਦੀ ਕੇਂਦਰ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਮਾਮਲੇ ਦੀ ਸੀਬੀਆਈ ਜਾਂ ਈਡੀ ਤੋਂ ਜਾਂਚ ਕਰਾਈ ਜਾਵੇ ਤਾਂ ਕਿ ਪਤਾ ਲੱਗੇ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਆਪਣੇ ਆਪ ਨੂੰ ਇਹ ਕਹਿੰਦੇ ਸੀ ਕਿ ਰਿਸ਼ਵਤ ਖਾਣਾ ਸਲਫਾਸ ਦੇ ਬਰਾਬਰ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਵੱਡੀ ਖਬਰ ਲਵਾਂਗੇ ਆਪਾਂ ਸ਼੍ਰੋਮਣੀ Akali Dal ਨੂੰ ਜਿੱਥੇ ਝਟਕਾ ਵੱਜਿਆ, ਉਹਨਾਂ ਦੇ ਜਲੰਧਰ ਤੋਂ ਉਮੀਦਵਾਰ ਨੇ ਉਹ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਦੂਜੇ ਪਾਸੇ ਦਲਜੀਤ ਸਿੰਘ ਚੀਮਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਜੀ।
ਇਹ ਕੁਝ ਇਸ ਤਰ੍ਹਾਂ ਦੇ ਬੰਦੇ ਰੱਖੇ ਹੋਏ ਐ ਜਿਹੜਾ ਨੇ ਟੀਵੀ ਤੇ ਬੈਠ ਹੀ ਜਾਣਾ ਹੈ।
ਇਸ ਵੇਲੇ ਸਾਰਿਆਂ ਨੂੰ ਪਤਾ ਕਿ Akali Dal ਦੋ ਹਿੱਸਿਆਂ ਵਿੱਚ ਵੰਡਿਆ ਗਿਆ, ਅਜੇ ਅੱਗੇ ਇਹ ਨਹੀਂ ਪਤਾ ਕਿੰਨੇ ਹਿੱਸਿਆਂ 'ਚ ਵੰਡਿਆ ਜਾਵੇਗਾ। ਇਹਨਾਂ ਨੇ ਜੇ ਸੁਹਿਰਦਤਾ ਦਿਖਾਈ ਹੁੰਦੀ ਤਾਂ ਅੱਜ ਇਹ ਦੋ ਸੀਟਾਂ ਤੇ ਤਿੰਨ ਸੀਟਾਂ ਤੇ ਨਾ ਅੱਪੜਦੇ ਤੇ ਲੋਕ ਸਭਾ ਦੇ ਵਿੱਚ ਇੱਕ ਸੀਟ ਤੇ ਨਾ ਆਉਂਦੇ। ਲਗਾਤਾਰ ਪਾਰਟੀ ਨਿਮਾਣ ਵੱਲ ਜਾ ਰਹੀ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨਾਂ ਨੂੰ ਪੰਦਰਾਂ ਵਿਧਾਨ ਸਭਾ ਸੀਟਾਂ ਆਈਆਂ, ਬਾਈ ਤੱਕ ਤਿੰਨ ਰਹਿ ਗਈਆਂ, ਸਿਰਫ ਤਿੰਨ, ਕੇਵਲ ਤਿੰਨ। ਲੋਕ ਸਭਾ ਦੀ ਗੱਲ ਕਰੀਏ ਤਾਂ ਲੋਕ ਸਭਾ ਚੌਦਾਂ ਦੇ ਵਿੱਚ ਚਾਰ ਸੀਟਾਂ ਆਮ ਆਦਮੀ ਪਾਰਟੀ ਜਿੱਤ ਗਈ। ਉੱਨੀ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਸੀਟ ਤੇ ਰਹਿ ਗਈ, ਭਗਵੰਤ ਮਾਨ। ਅੱਠ ਸੀਟਾਂ ਕਾਂਗਰਸ ਲੈ ਗਈ। ਇਹਨਾਂ ਦੇ ਹਿੱਸੇ ਕਿੰਨੀਆਂ ਆਈਆਂ? ਇਹਨਾਂ ਦੇ ਹਿੱਸੇ ਆਈਆਂ ਦੋ ਪਤੀ ਪਤਨੀ ਦੀਆਂ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਆ ਗਈਆਂ, ਇਹ ਪੰਦਰਾਂ ਤੋਂ ਘਟ ਕੇ ਤਿੰਨ ਤੇ ਰਹਿ ਗਈ। ਆ ਜਿਹੜੀਆਂ ਹੁਣ ਲੋਕ ਸਭਾ ਚੋਣਾਂ ਹੋਈਆਂ, ਇਹਦੇ ਵਿੱਚ ਤਿੰਨ ਸੀਟਾਂ ਲੈ ਗਏ ਆਮ ਆਦਮੀ ਪਾਰਟੀ ਤੇ ਸੱਤ ਸੀਟਾਂ ਲੈ ਗਈ ਕਾਂਗਰਸ। ਦੋ ਆਜ਼ਾਦ ਜਿੱਤ ਗਏ, ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ, ਤੇ ਇਹਨਾਂ ਦੇ ਹਿੱਸੇ ਕਿੰਨੀ ਆਈ? ਇੱਕ ਸੀਟ, ਉਹ ਵੀ ਬੀਬੀ ਹਰਸਿਮਰਤ ਕੌਰ ਬਾਦਲ ਦੀ। ਦਸਾਂ ਸੀਟਾਂ ਤੇ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਇਹ ਫੇਰ ਨਹੀਂ ਸੰਭਲੇ। ਇਹਨਾਂ ਨੇ ਇਕਬਾਲ ਸਿੰਘ ਝੁੰਦਾ ਸਾਹਿਬ ਦੀ ਅਗਵਾਈ ਵਿੱਚ ਇੱਕ ਕਮੇਟੀ ਬਣਾਤੀ, ਜਿਹੜੀ ਕਮੇਟੀ ਨੇ ਇੱਕ ਰਿਪੋਰਟ ਦਿੱਤੀ, ਹੁਣ ਤਾਂ ਜਨਤਕ ਵੀ ਹੋ ਗਈ। ਹੋਇਆ ਕੀ ਕਿ ਕੁਰਬਾਨੀਆਂ ਵਾਲੀ ਪਾਰਟੀ ਤਿੰਨ ਸੀਟਾਂ ਤੇ ਸਿਮਟ ਜਾਵੇ, ਆਪਣੇ ਆਪ ਦੇ ਵਿੱਚ ਹੀ ਬੜੀ ਹਾਸੋਹੀਣੀ ਗੱਲ ਨਜ਼ਰ ਆਉਂਦੀ ਹੈ, ਬੜੀ ਮਾੜੀ ਨਜ਼ਰ ਆਉਂਦੀ ਹੈ, ਪਰ ਇਹ ਸੰਭਲੇ ਨਹੀਂ। ਹੁਣ ਇਹ ਫੇਰ ਇੱਕ ਦੂਜੇ ਵੱਲ ਤਲਵਾਰਾਂ ਕੱਢ ਕੇ ਖੜ ਗਏ। ਇਹ ਤਰ੍ਹਾਂ ਤਰ੍ਹਾਂ ਦੇ ਬਿਆਨ ਬਦਲ ਬਦਲ ਦਿੰਦੇ ਆ। ਕਹਿੰਦੇ ਜੀ ਬਾਗੀ ਧੜੇ ਨੇ ਤਾਂ ਸਾਡਾ ਪੱਟੀ ਮੇਸ ਕਰਤੀ। ਜਿਹੜੀ ਸੁਰਜੀਤ ਕੌਰ, ਤੁਸੀਂ ਤਿੰਨ ਮੈਂਬਰੀ ਕਮੇਟੀ ਬਣਾਈ ਸੀ ਨਾ, ਬਾਅਦ ਦੇ ਵਿੱਚ ਚੌਥੇ ਕੇਪੀ ਸਾਹਿਬ ਪਾਤੇ। ਉਹਨਾਂ ਨੇ ਇਸ ਬੀਬੀ ਸੁਰਜੀਤ ਕੌਰ ਦਾ ਨਾਂ ਐਲਾਨ ਕਰਤਾ ਤੇ ਪਹਿਲ ਕਦਮੀ ਕਿਹਨੇ ਕੀਤੀ ਕਿ ਬੀਬੀ ਸਰਜੀਤ ਕੌਰ ਤਾਂ ਸਾਡੀ ਉਮੀਦਵਾਰੀ ਨਹੀਂ, ਕਿਉਂਕਿ ਨਾਂ ਲੈਣ ਵਾਲੇ ਗੁਰਪ੍ਰਤਾਪ ਸਿੰਘ ਵਡਾਲਾ ਤੇ bibi jagir kaur ਇਸ ਅਲੱਗ ਹੋਏ ਧੜੇ ਨਾਲ ਤੁਰ ਪਏ। ਇਹ ਗਏ ਚੋਣ ਅਧਿਕਾਰੀ ਕੋਲੇ ਕਿ ਤੱਕੜੀ ਵਾਪਸ ਲੈ ਦਿਓ ਜੀ। ਉਹ ਕਹਿੰਦੇ ਭਾਈ ਸਾਹਿਬ ਇਹ ਕੋਈ ਬਾਬੇ ਆਦਮ ਦਾ ਉਹ ਹੈ ਕਿ ਕਦੇ ਜਿਉਂ ਜਾ ਚੜੀਏ ਕਦੇ ਮਰ ਜਾ ਚੜੀਏ। ਹੁਣ ਕਾਗਜ਼ ਵਾਪਸ ਲੈਣ ਦਾ ਸਮਾਂ ਨਿਕਲ ਚੁੱਕਿਆ। ਇਨ ਬਿਟਵੀਨ ਭਾਜਪਾ ਆਗੂ ਤੇ ਸਾਬਕਾ ਆਈ ਏ ਐਸ ਅਧਿਕਾਰੀ ਐਸ ਆਰ ਲੱਧੜ ਸਾਹਿਬ ਨੇ ਇੱਕ ਬਿਆਨ ਜਾਰੀ ਕਰਤਾ ਕਿ ਬੀਬੀ ਸਰਜੀਤ ਕੌਰ ਦਾ ਜਿਹੜਾ ਸਰਟੀਫਿਕੇਟ ਹੈ ਅਨੁਸੂਚਿਤ ਜਾਤੀ ਦਾ, ਉਹ ਸਹੀ ਨਹੀਂ। ਦੂਜਾ ਜਿਹੜੇ Akali Dal ਸੀ, ਕਹਿੰਦੇ ਜੀ ਉਹ ਤਾਂ ਇੱਕ ਗਰੀਬ ਹੈ, ਪੈਸੇ ਪੂਸੇ ਹੈ ਨਹੀਂ। ਲੋਕਾਂ ਨੇ ਨਾਂ ਅਨਾਉਂਸ ਕਰਤਾ ਵੀ ਪੈਸੇ ਦਿੰਨੇ ਆ, ਤੁਸੀਂ ਖੜੋ ਸਾਰੇ ਜਣੇ ਸਾਡੇ ਨਾਲ ਆ ਕੇ ਆਪਣੀ ਚੋਣ ਲੜੋ। ਬਾਗੀ ਧੜਾ ਕਹਿੰਦਾ ਫਾਈਨੈਂਸ਼ੀਅਲ ਮਦਦ ਅਸੀਂ ਕਰ ਦਿਆਂਗੇ। ਕੁਝ ਉੱਪਰਲੇ ਪੱਧਰ ਤੋਂ ਵੀ ਆ ਗਈ, ਕੁਝ ਨੇ ਫੰਡ ਦਿੱਤਾ ਵੀ। ਤੇ ਸੂਤਰਾਂ ਦੇ ਹਵਾਲੇ ਤੋਂ ਬਹੁਤ ਜਾਣਕਾਰੀ ਮਿਲੀ ਹੈ ਕਿ ਸਰਕਾਰ ਨੇ ਕਥਿਤ ਰੂਪ ਦੇ ਵਿੱਚ ਇਹਨੂੰ ਡਰਾ ਲਿਆ। ਇਹ ਸੂਤਰ ਕਹਿੰਦੇ ਆ, ਅਸੀਂ ਨਹੀਂ ਕਹਿੰਦੇ। ਉਹਨਾਂ ਨੇ ਅੱਜ ਆਮ ਆਦਮੀ ਪਾਰਟੀ 'ਚ ਜਾਣ ਦਾ ਮਨ ਬਣਾ ਲਿਆ ਇੱਕਦਮ, ਨਾ ਪਤਾ ਨਾ। ਜਲੰਧਰ ਤੋਂ ਕਾਫੀ ਖਬਰਾਂ ਚੱਲਦੀਆਂ ਨੇ ਕਿ ਸਰਕਾਰ ਨੇ ਆਪਣਾ ਰੁੱਖ ਦਿਖਾਤਾ। ਤੇ ਫਿਰ ਦਲਜੀਤ ਸਿੰਘ ਚੀਮਾ ਸਾਹਿਬ ਅੱਜ ਪ੍ਰੈਸ ਕਾਨਫਰੰਸ ਕਰਦੇ ਆ, ਉਹ ਕਹਿੰਦੇ ਇਹ ਚੋਣ ਦੀ ਬਾਗੀਆਂ ਨੇ ਸਥਿਤੀ ਹਾਸੋਹੀਣੀ ਬਣਾਤੀ। ਤੁਸੀਂ ਤਿੰਨ ਸੀਟਾਂ ਤੇ ਸਿਮੜ ਗਏ, ਦਸ ਤੇ ਜ਼ਮਾਨਤਾਂ ਜ਼ਬਤ ਹੋ ਗਈਆਂ, ਉਦੋਂ ਇਕੱਠੇ ਸੀ ਤੁਸੀਂ ਸਾਰੇ, ਉਦੋਂ ਨਹੀਂ ਸਥਿਤੀ ਹਾਸੋਹੀਣੀ ਹੋਈ ਸੀ। ਕਹਿੰਦੇ ਜੀ ਸਾ ਬਾਗੀ ਧੜੇ ਨੂੰ ਕਿਹਾ ਕਿ ਤੁਹਾਡੀ ਮਨਸ਼ਾ ਠੀਕ ਨਹੀਂ ਸੀ ਤੇ ਇਹ ਧੜਾ ਹੁਣ ਉਹਨਾਂ ਦੇ ਨਾਲ ਖੜੇ ਤੇ ਸਰਜੀਤ ਕੌਰ ਦਾ ਤਮਾਸ਼ਾ ਬਣਾਉਂਦੇ ਰਹੇ। ਕਮੇਟੀ ਬਣਾਈ ਪਾਰਟੀ ਪ੍ਰਧਾਨ ਨੇ, ਤੁਸੀਂ ਦੇਖੋ ਕਿਹਨੇ ਲੜਨੀ ਹੈ ਚੋਣ। ਉਹ ਕਹਿੰਦੇ ਸਾਨੂੰ ਤਾਂ ਸਾਰਾ ਪਤਾ ਹੈ, ਅਸੀਂ ਪਹਿਲਾਂ ਤੋਂ ਹੀ ਬਹੁਜਨ ਸਮਾਜ ਪਾਰਟੀ ਨਾਲ ਚਾਹੁੰਦੇ ਸੀ, ਤੁਸੀਂ ਤਾਂ ਛਿਆਨਵੇਂ 'ਚ ਵੀ ਚਾਹੁੰਦੇ ਸੀ। ਸੀਟਾਂ ਜਿੱਤੀਆਂ ਤਿੰਨ ਉਹਨਾਂ ਨੇ, ਅੱਠ ਤੁਸੀਂ ਛਿਆਨਵੇਂ 'ਚ। ਤੇ ਗੱਲ ਚੱਲ ਪਈ ਕਿ ਸੁਰਜੀਤ ਸਿੰਘ ਬਰਨਾਲਾ ਪ੍ਰਧਾਨ ਮੰਤਰੀ ਬਣਾਏ ਜਾ ਸਕਦੇ ਆ ਤੇ ਇਹਨਾਂ ਦੇ ਸੱਤੇ ਕੱਪੜੀ ਅੱਗ ਲੱਗ ਗਈ। ਬਾਦਲ ਸਾਹਿਬ ਗਏ ਤੇ ਜਾ ਕੇ ਸਿੱਧੀ ਬਿਨਾਂ ਸ਼ਰਤ ਹਮਾਇਤ ਦੇ ਆਏ ਵਾਜਪਾਈ ਸਾਹਿਬ ਨੂੰ, ਸਾਰਾ ਸਿਸਟਮ ਹੀ ਬਦਲਤਾ।
ਜੇ ਮੰਨ ਲਓ ਬਰਨਾਲਾ ਸਾਹਿਬ ਪ੍ਰਧਾਨ ਮੰਤਰੀ ਬਣ ਜਾਂਦੇ, ਇਤਿਹਾਸ ਦੇ ਵਿੱਚ ਲਿਖਿਆ ਜਾਣਾ ਸੀ ਕਿ ਇੱਕ Akali Dal ਦਾ ਨੁਮਾਇੰਦਾ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ। ਜਿਵੇਂ ਇੱਕ ਸਿੱਖ ਦੇ ਵਿੱਚੋਂ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਬਣੇ, ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬਣੇ ਲਗਾਤਾਰ ਦਸ ਸਾਲ। ਇਹ ਗੱਲ ਆਉਣੀ ਸੀ। ਅੱਜ Akali Dal ਦਾ ਮੂੰਹ ਮਹਾਂਦਰਾ ਹੀ ਹੋਰ ਹੁੰਦਾ, ਪਰ ਇੱਥੇ ਇਹਨਾਂ ਨੇ ਪਾਰਟੀ ਵਾਸਤੇ ਕਦੇ ਤਿਆਗ ਨਹੀਂ ਕੀਤਾ। ਜੱਫੇ ਕੁਰਸੀ ਨੂੰ ਮਾਰਿਆ, ਜਿਹਦਾ ਖਮਿਆਜਾ ਅਸੀਂ ਇੱਕ ਵਾਰ ਨਹੀਂ ਅਨੇਕ ਵਾਰ ਕਹਿਤਾ ਕਿ ਖੇਤਰੀ ਪਾਰਟੀ ਦੀ ਮਜ਼ਬੂਤੀ ਕਿਸੇ ਰਾਜ ਵਾਸਤੇ ਬਹੁਤ ਜ਼ਰੂਰੀ ਹੈ, ਤੇ ਸਾਡੀ ਖੇਤਰੀ ਪਾਰਟੀ Akali Dal ਸੀ। ਤੇ ਜਦੋਂ ਇਹ ਆਪ ਹੀ ਨਹੀਂ ਮਜ਼ਬੂਤ ਹੋਣਾ ਚਾਹੁੰਦੇ, ਇਹਦੇ ਤੇ ਫਿਰ ਸਵਾਲ ਉੱਠਦੇ ਪਏ ਨੇ।
ਜੀ। ਸੋ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਜਿੱਥੇ ਲਗਾਤਾਰ ਮੁਸ਼ਕਲਾਂ ਫਸਦੇ ਨਜ਼ਰ ਆਉਂਦੇ ਨੇ, ਅੱਜ ਉਹਨਾਂ ਵੱਲੋਂ ਐਸਜੀਪੀਸੀ ਦੇ ਨਾਲ ਮੁਲਾਕਾਤ ਕੀਤੀ ਗਈ, ਇੱਕ ਬੰਦ ਕਮਰਾ ਮੀਟਿੰਗ ਕੀਤੀ ਗਈ। ਢਿੱਲੋਂ ਸਾਹਿਬ,
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਮੈਂਬਰ ਸਾਹਿਬਾਨ ਨੇ, ਨੁਕਸਾਨ ਕਦੋਂ ਹੋਇਆ? ਪਿਛਲੇ ਸਮੇਂ ਦੇ ਦੌਰਾਨ ਇਹ ਗੱਲ ਕਹਿੰਦੇ ਆ ਕਿ Akali Dal ਦਾ ਦਫ਼ਤਰ ਜਿਹੜਾ ਅੰਮ੍ਰਿਤਸਰ ਹੋਇਆ ਕਰਦਾ ਸੀ, ਪਰ ਇਹ ਚੰਡੀਗੜ੍ਹ ਵੱਲ ਤੁਰ ਪਏ। ਇੱਕ ਮੈਂਬਰ ਨੇ ਇਹਨਾਂ ਦੇ ਭਾਈ ਮਨਜੀਤ ਸਿੰਘ ਭੂਰਾ ਕੋਨਾ, ਉਹਨਾਂ ਨੇ ਤਾਂ ਦੋ ਦਿਨ ਪਹਿਲਾਂ ਹੀ ਸਵਾਲ ਚੁੱਕਤਾ ਸੀ। ਉਹਨਾਂ ਦਾ ਸਵਾਲ ਇਹ ਸੀ ਕਿ ਇਹ ਉਲਟਾ ਬਾਂਸ ਬਰੇਲੀ ਨੂੰ ਕਿਉਂ ਲਿਜਾ ਰਹੇ ਹੋ, ਤੁਸੀਂ ਉੱਥੇ ਮੀਟਿੰਗਾਂ ਕਿਉਂ ਨਹੀਂ ਕਰਦੇ, ਦਫ਼ਤਰ ਤੁਹਾਡਾ ਉੱਥੇ ਹੋਵੇ। ਇੱਕ ਗੱਲ। ਸੋ ਅੱਜ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨਾਲ, ਅਨੁਸੂਚਿਤ ਜਾਤੀ ਵਾਲਿਆਂ ਨਾਲ, ਵੱਖਰੇ ਵੱਖਰੇ ਧੜਿਆਂ ਨਾਲ ਮੀਟਿੰਗ ਕਰਕੇ ਹੱਥ ਖੜੇ ਕਰਾ ਦਿੰਦੇ ਨੇ। ਸਾਡੀ ਤਾਂ ਜੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵਿੱਚ ਭਰੋਸਾ ਠੀਕ ਹੈ, ਸੁਖਬੀਰ ਸਿੰਘ ਬਾਦਲ ਪੁਰਾਣੇ ਨੇ ਤੇ ਉਹਨਾਂ ਦੀ ਅਗਵਾਈ ਤੁਸੀਂ ਭਰੋਸਾ ਕਰਦੇ ਹੋ, ਤੁਹਾਡੀ ਪਾਰਟੀ ਦਾ ਆਪਣਾ ਮਾਮਲਾ ਹੈ, ਅੰਦਰੂਨੀ ਮਾਮਲਾ ਹੈ, ਉਹਦੇ ਵਿੱਚ ਕੋਈ ਬੰਦਾ ਦਖਲ ਨਹੀਂ ਦੇ ਸਕਦਾ, ਬਿਲਕੁਲ ਹੈ। ਪਰ ਆ ਪਾਰਟੀ ਤਾਂ ਤਿੰਨ ਸੀਟਾਂ ਤੇ ਦਸ ਤੇ ਜ਼ਮਾਨਤ ਜ਼ਬਤ ਕਰਾ ਕੇ ਬਹਿ ਗਈ। ਤੁਸੀਂ ਸਾਰੇ ਇਕੱਠੇ ਸੀ, ਕਦੇ ਇਹ ਸੋਚਣ ਦਾ ਯਤਨ ਕਿਉਂ ਨਹੀਂ ਕੀਤਾ ਕਿ ਪਾਰਟੀ ਉਤਰਾਅ ਵੱਲ ਕਿਉਂ ਜਾ ਰਹੀ ਹੈ, ਚੜ੍ਹਾਅ ਵੱਲ ਕਦੋਂ ਆਊਗੀ? ਅਜੇ ਕਿੰਨਾ ਕੁ ਜੇ ਹੁਣ ਜਿਹੜੀਆਂ ਤਿੰਨ ਜਾਂ ਜਿਹੜੀਆਂ ਦਸ ਜ਼ਮਾਨਤਾਂ ਜ਼ਬਤ ਹੋ ਗਈਆਂ, ਜਦੋਂ ਤੇਰਾਂ ਜ਼ਮਾਨਤਾਂ ਜ਼ਬਤ ਹੋਣਗੀਆਂ ਉਦੋਂ ਮੰਨੋਗੇ?
ਸੋ ਇਹਨਾਂ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਜਥੇਦਾਰ ਨੇ ਸਾਬਕਾ ਅਕਾਲ ਤਖਤ ਸਾਹਿਬ ਦੇ ਤੇ ਅੱਜ ਕੱਲ੍ਹ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਵੀ ਇਹੀ ਕਿਹਾ ਕਿ ਬੰਦ ਕਮਰਾ ਮੀਟਿੰਗ ਕਰ ਲਓ, ਗੱਲਬਾਤ ਕਰ ਲਓ। ਪਰ ਇੱਕੋ ਗੱਲ ਕਹਿੰਦੇ ਜੇ ਮਾੜੇ ਮੋਟੇ ਮਨ ਮੁਟਾਵ ਨੇ, ਜਥੇਦਾਰ ਜੀ ਮਾੜੇ ਮੋਟੇ ਨਹੀਂ। ਤੁਸੀਂ ਆਪ ਕਿਹਾ ਕਿ ਅਕਾਲੀ ਸੰਸਥਾਵਾਂ ਜਿਹੜੇ ਨੇ ਸਾਡੀਆਂ ਸਿੱਖ ਸੰਸਥਾਵਾਂ ਕਮਜ਼ੋਰ ਹੋ ਗਈਆਂ ਨੇ, ਰੌਲਾ ਉਹਨਾਂ ਦਾ ਹੈ, ਉਹ ਮਜ਼ਬੂਤ ਕਿਵੇਂ ਹੋਣ। ਸੋ ਇਸ ਵੇਲੇ ਜਿਹੜੀ ਸਥਿਤੀ ਦੇ ਵਿੱਚ ਇਹ ਤੁਰ ਗਏ ਨੇ, ਜੇ ਇਹਨਾਂ ਨੇ ਕੰਧ ਤੇ ਲਿਖਿਆ ਨਾ ਪੜ੍ਹਿਆ ਅਜੇ ਵੀ, ਤਾਂ ਫਿਰ ਬਹੁਤ ਦੇਰ ਹੋ ਚੁੱਕੀ ਹੋਵੇਗੀ। ਅੱਗੇ ਚੋਣਾਂ ਆ ਰਹੀਆਂ ਨੇ, ਸਮਾਂ ਇਹਨਾਂ ਦੇ ਅਨੁਕੂਲ ਨਹੀਂ, ਸਰਕਾਰ ਭਗਵੰਤ ਸਿੰਘ ਮਾਨ ਦੀ ਹੈ, ਤੇ ਉਦੋਂ ਕਿਹੋ ਜਿਹੀ ਸਥਿਤੀ ਬਣੇਗੀ ਇਹ ਵੀ ਸਾਰਿਆਂ ਦੇ ਸਾਹਮਣੇ ਹੈ।
ਜੀ। ਸੋ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਨੇ ਸਹੁੰ ਚੁੱਕਣੀ ਸੀ, ਪਰ ਉਹ ਜੇਲ੍ਹ ਚੋਂ ਬਾਹਰ ਨਹੀਂ ਆ ਸਕੇ ਤੇ ਹੁਣ ਉਹਨਾਂ ਦੇ ਪਰਿਵਾਰ ਵੱਲੋਂ ਸਪੀਕਰ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ। ਢਿੱਲੋਂ ਸਾਹਿਬ,
ਪਤਾ ਇਹ ਲੱਗਿਆ ਜੀ ਉਹਨਾਂ ਦੇ ਵਕੀਲ ਦੇ ਥਰੂ ਕਿ ਉਹਨਾਂ ਤੇ ਲੱਗਿਆ ਐਨ ਐਸ ਏ, ਇਹਦਾ ਫੈਸਲਾ ਲੈਣਾ ਹੁੰਦਾ ਹੈ ਸੂਬਾ ਸਰਕਾਰ ਨੇ। ਪਤਾ ਲੱਗਿਆ ਕਿ ਉਹਨਾਂ ਦਾ ਸਾਲ ਤੋਂ ਪਹਿਲੇ ਹੀ ਫੈਸਲਾ ਕਰਤਾ। ਉਹਨਾਂ ਨੇ ਆਤਮ ਸਮਰਪਣ ਤਾਂ ਤੇਈ ਜੁਲਾਈ ਨੂੰ ਕੀਤਾ ਸੀ। ਡੀਸੀ ਹੋਰਾਂ ਨੇ ਉਹਨਾਂ ਦਾ ਮਾਮਲਾ ਜਿਹੜਾ ਹੈਗਾ ਉਹ ਕੇਂਦਰ ਦੇ ਗ੍ਰਹਿ ਮੰਤਰਾਲੇ ਕੋਲ ਭੇਜਤਾ ਸਰਕਾਰ ਦੇ ਥਰੂ। ਉਹਨਾਂ ਨੇ ਕਿਹਾ ਕਿ ਇਹ ਮਾਮਲਾ ਸਪੀਕਰ ਸਾਹਿਬ ਦਾ ਹੈ, ਤਾਂ ਸਪੀਕਰ ਓਮ ਬਿਰਲਾ ਕੋਲ ਚਲਿਆ ਗਿਆ, ਲੋਕ ਸਭਾ ਦੇ ਸਪੀਕਰ। ਉਧਰੋਂ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ। ਉਹਨਾਂ ਨੇ ਦੋ ਦਿਨ ਪਹਿਲੇ ਹੀ ਕਹਿਤਾ ਸੀ ਕਿ ਮੈਂ ਸਪੀਕਰ ਸਾਹਿਬ ਕੋਲੇ ਮਾਮਲਾ ਉਠਾਵਾਂਗਾ। ਉਹਨਾਂ ਦੇ ਜਿਹੜੇ ਵਕੀਲ ਸਾਹਿਬ ਨੇ ਰਾਜਦੇਵ ਸਿੰਘ, ਉਹ ਕਹਿੰਦੇ ਕਿ ਪੈਰੋਲ ਲਈ ਅਰਜ਼ੀ ਉੱਥੇ ਗਈ ਸੀ, ਬਾਅਦ ਦੇ ਵਿੱਚ ਪੰਜਾਬ ਦੇ ਗ੍ਰਹਿ ਵਿਭਾਗ ਤੋਂ ਕੇਂਦਰੀ ਗ੍ਰਹਿ ਵਿਭਾਗ ਕੋਲ ਪਹੁੰਚ ਗਈ। ਅੱਗੇ ਹੁਣ ਇਹਦੇ 'ਚ ਸਪੀਕਰ ਸਾਹਿਬ ਨੂੰ ਮਿਲਿਆ ਜਾਏਗਾ। ਜੇ ਜੰਮੂ ਕਸ਼ਮੀਰ ਨਾਲ ਸੰਬੰਧਿਤ ਅਬਦੁਲ ਰਾਸ਼ਿਦ, ਉਹਨਾਂ ਨੂੰ ਐਨ ਆਈ ਏ ਤੋਂ ਛੁੱਟੀ ਮਿਲ ਗਈ ਕਿ ਪੰਜ ਜੁਲਾਈ ਨੂੰ ਤੁਸੀਂ ਸਹੁੰ ਚੁੱਕ ਸਕਦੇ ਹੋ, ਤਿਹਾੜ ਜੇਲ੍ਹ 'ਚ ਨੇ, ਉੱਥੋਂ ਉਹ ਕਿਸੇ ਨਾਲ ਕੋਈ ਗੱਲ ਨਹੀਂ ਕਰੋਗੇ, ਪ੍ਰੈਸ ਕਾਨਫਰੰਸ ਨਹੀਂ ਕਰੋਗੇ, ਸਿੱਧਾ ਸਹੁੰ ਚੁੱਕ ਕੇ ਵਾਪਸ ਆ ਜਾਓਗੇ, ਉਹਨਾਂ ਦੀ ਐਮਪੀਸ਼ਿਪ ਪੱਕੀ ਹੋ ਜਾਵੇਗੀ। ਤੇ ਦੂਜੇ ਪਾਸੇ ਇਹੀ ਚ ਉਹਨਾਂ ਤੇ ਲਾਗੂ ਹੁੰਦੀ ਹੈ ਕਿ ਭਾਈ ਜੇ ਉਹਨਾਂ ਨੂੰ ਆਗਿਆ ਦਿੱਤੀ ਜਾ ਸਕਦੀ ਹੈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ? ਸ਼ਾਇਦ ਸਰਕਾਰ ਫੈਸਲਾ ਕਰ ਲਵੇ ਤੇ ਪੰਜ ਤਰੀਕ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਮੌਕਾ ਦੇ ਦਿੱਤਾ ਜਾਵੇ, ਉਹ ਵੀ ਸਹੁੰ ਚੁੱਕ ਲੈਣ ਤੇ ਉੱਥੋਂ ਡਿਬਰੂਗੜ੍ਹ ਜੇਲ੍ਹ ਚੋਂ ਲਿਆ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾ ਕੇ ਦੁਬਾਰਾ ਉੱਥੇ ਛੱਡਣ ਦਾ ਪ੍ਰਬੰਧ ਕੀਤਾ ਜਾਵੇ। ਕੇਂਦਰ ਦੀਆਂ ਸਰਕਾਰਾਂ ਵਾਸਤੇ ਇਹ ਕੋਈ ਵੱਡੀ ਗੱਲ ਨਹੀਂ ਹੈ, ਸਪੈਸ਼ਲ ਜਹਾਜ਼ ਤੇ ਵੀ ਲਿਆਂਦਾ ਜਾ ਸਕਦਾ ਹੈ। ਇਹ ਫੈਸਲਾ ਹੁਣ ਸਪੀਕਰ ਸਾਹਿਬ ਨੇ ਤੇ ਪਰਿਵਾਰ ਨੇ ਫੈਸਲਾ ਕਰ ਲਿਆ ਕਿ ਕੱਲ ਭਾਈ ਸਰਬਜੀਤ ਸਿੰਘ ਖਾਲਸਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਪੀਕਰ ਓਮ ਬਿਰਲਾ ਸਾਹਿਬ ਨਾਲ ਮੁਲਾਕਾਤ ਕਰਵਾਉਣਗੇ।
ਜੀ। ਸੋ ਦੂਜੇ ਪਾਸੇ ਬਿਕਰਮ ਸਿੰਘ Majithia, ਜੋ ਕਿ ਢਿੱਲੋਂ ਸਾਹਿਬ ਕਿਤੇ ਨਾ ਕਿਤੇ ਚੁੱਪੀ ਸਾਧੀ ਬੈਠੇ ਸੀ Akali Dal ਨੂੰ ਲੈ ਕੇ, ਕਦੇ ਉਹ ਨਹੀਂ ਬੋਲੇ ਜੋ ਆਪਾਂ ਦੇਖਦੇ ਆ ਰਹੇ ਹਾਂ, ਪਰ ਅੱਜ ਉਹਨਾਂ ਨੇ ਇੱਕ ਆਪਣਾ ਬਿਆਨ ਸਾਹਮਣੇ ਰੱਖਿਆ ਸ਼ੀਤਲ ਅੰਗੁਰਾਲ ਨੂੰ ਲੈ ਕੇ। ਉਹਨਾਂ ਕਿਹਾ ਕਿ ਅੰਗੁਰਾਲ ਨੇ ਸੋ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਇਲਜ਼ਾਮ ਲਗਾਏ ਨੇ, ਪਰਿਵਾਰ ਦੇ ਉੱਤੇ ਇਲਜ਼ਾਮ ਲਗਾਏ ਨੇ, ਤੇ ਕਿਤੇ ਨਾ ਕਿਤੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਾਰਵਾਈ ਕਰਨਗੇ, ਕਿਉਂਕਿ ਸ਼ੀਤਲ ਅੰਗੁਰਾਲ ਨੇ ਕਿਹਾ ਸੀ ਆਪਰੇਸ਼ਨ ਲੋਟਸ ਦੇ ਤਹਿਤ, ਪਰ ਉਹਦਾ ਸਬੂਤ ਨਹੀਂ ਸੀਗੇ, ਤੇ ਕਹਿੰਦਾ ਹੁਣ ਤਾਂ ਸਬੂਤ ਨੇ, ਉਹਨੇ ਕਿਹਾ ਕਿ ਮੈਂ ਜਨਤਕ ਕਰਾਂਗਾ ਜੀ।
ਬਿਕਰਮ ਸਿੰਘ Majithia ਸਮੇਂ-ਸਮੇਂ ਸਿਰ ਗੱਲ ਚੱਕਦੇ ਰਹਿੰਦੇ ਆ, ਇਹ ਸਾਡੇ ਸਾਹਮਣੇ ਹੈ। ਸੋ ਬਿਕਰਮ ਸਿੰਘ Majithia ਨੇ, ਕਿਉਂਕਿ ਸ਼ੀਤਲ ਅੰਗੁਰਾਲ ਉਹੀ ਬੰਦਾ ਜਿਹਨੇ ਕਿਹਾ ਸੀ ਕਿ ਅਮਿਤ ਸ਼ਾਹ ਆਪਰੇਸ਼ਨ ਲੋਟਸ ਕਰਦੇ ਆ, ਉਹ ਤਾਂ ਸਰਕਾਰ ਦੱਸੇ। ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਦੀ ਅਗਵਾਈ ਵਿੱਚ ਪੰਜਾਬ ਦੇ ਕਾਰਜਕਾਰੀ ਡੀਜੀਪੀ ਗੌਰਵ ਯਾਦਵ ਨੂੰ ਇੱਕ ਚਿੱਠੀ ਦਿੱਤੀ ਕਿ ਸਾਡੇ ਵਿਧਾਇਕਾਂ ਨੂੰ ਖਰੀਦਿਆ ਜਾ ਰਿਹਾ ਹੈ, ਪਰ ਇਹ ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ ਹੁੰਦੀ। ਉਹਨਾਂ ਨੇ ਉਸ ਤੋਂ ਬਾਅਦ ਇਹੀ ਮਾਮਲਾ ਪਹਿਲਾਂ ਫਿਰ ਦਿੱਲੀ 'ਚ ਆ ਗਿਆ ਕਿ ਆਪਰੇਸ਼ਨ ਲੋਟਸ ਹੈ ਜੀ, ਰਾਸ਼ੀ ਨਹੀਂ ਵਧੀ, ਪੱਚੀ ਕਰੋੜ ਹੀ ਖੜੀ ਸੀ। ਹੁਣ ਸ਼ੀਤਲ ਅੰਗੁਰਾਲ ਕਹਿ ਰਿਹਾ ਪੰਜ ਜੁਲਾਈ ਤੱਕ ਤੁਹਾਨੂੰ ਮੈਂ ਮੌਕਾ ਦਿੰਦਾ, ਤੇ ਪੰਜ ਜੁਲਾਈ ਤੋਂ ਬਾਅਦ ਜਿਹੜਾ ਜਲੰਧਰ ਦਾ ਕਾਰੋਬਾਰੀ ਹੈ, ਉਹਨਾਂ ਨੇ ਜਿਹੜਾ ਜਲੰਧਰ ਸੈਂਟਰਲ ਦਾ ਵਿਧਾਇਕ ਹੈ ਰਮਨ ਅਰੋੜਾ, ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਦੀ ਧਰਮ ਪਤਨੀ, ਮੁੱਖ ਮੰਤਰੀ ਸਾਹਿਬ ਦੀ ਮਾਤਾ, ਉਹਨਾਂ ਦੇ ਪਰਿਵਾਰਕ ਮੈਂਬਰ, ਭੈਣ ਜੀ ਆਦਿ ਦੇ ਨਾਂ ਤੇ ਕਰੋੜਾਂ ਰੁਪਏ ਇਕੱਠੇ ਕਰ ਰਿਹਾ ਹੈ। ਚਾਲੀ ਦੇ ਕਰੀਬ ਰਿਕਾਰਡਿੰਗਾਂ ਮੇਰੇ ਕੋਲ ਨੇ, ਚਾਲੀ।
ਚਾਲੀ ਦੇ ਕਰੀਬ ਰਿਕਾਰਡਿੰਗਾਂ ਮੇਰੇ ਕੋਲ ਨੇ, ਪੰਜ ਤੱਕ ਦੀ ਉਡੀਕ ਕਰਨੀ ਹੈ। ਇਹ ਬੜਾ ਵੱਡਾ ਬੰਬ ਆ ਜਿਹੜਾ ਸ਼ੀਤਲ ਅੰਗੁਰਾਲ ਸੁੱਟਣ ਲੱਗਿਆ ਹੈ ਤੇ ਮੁੱਖ ਮੰਤਰੀ ਸਾਹਿਬ ਨੂੰ ਉਸ ਤੋਂ ਪਹਿਲਾਂ ਇਹਦਾ ਜਵਾਬ ਦੇਣਾ ਚਾਹੀਦਾ। ਇਲਜ਼ਾਮ ਵੱਡੇ ਤੋਂ ਵੱਡੇ ਲੱਗਦੇ ਜਾ ਰਹੇ ਨੇ ਤੇ Majithia ਸਾਹਿਬ ਕਹਿੰਦੇ ਵੀ ਹੁਣ ਤਾਂ ਸਬੂਤ ਦਿੰਦਾ ਹੈ, ਪਹਿਲਾਂ ਤਾਂ ਸਬੂਤ ਪੇਸ਼ ਨਹੀਂ ਸੀ ਕਰ ਸਕੇ ਤੇ ਕੱਟੜ ਇਮਾਨਦਾਰ ਕਹਾਉਣ ਵਾਲੇ ਹੁਣ ਦੱਸਣ। ਉਹਨਾਂ ਨੇ ਕੇਂਦਰ ਕਹਿੰਦੇ ਮੈਂ ਭਾਜਪਾ ਦੀ ਕੇਂਦਰ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਮਾਮਲੇ ਦੀ ਸੀਬੀਆਈ ਜਾਂ ਈਡੀ ਤੋਂ ਜਾਂਚ ਕਰਾਈ ਜਾਵੇ ਤਾਂ ਕਿ ਪਤਾ ਲੱਗੇ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਆਪਣੇ ਆਪ ਨੂੰ ਇਹ ਕਹਿੰਦੇ ਸੀ ਕਿ ਰਿਸ਼ਵਤ ਖਾਣਾ ਸਲਫਾਸ ਦੇ ਬਰਾਬਰ ਹੈ, ਜਾਂ ਮੁੱਖ ਮੰਤਰੀ ਸਾਹਿਬ ਸਪਸ਼ਟ ਕਰਨ ਸ਼ੀਤਲ ਅੰਗੁਰਾਲ ਜਿਹੜੇ ਦੋਸ਼ ਲਾ ਰਹੇ ਉਹ ਸਹੀ ਨਹੀਂ, ਤੇ ਜਾਂ ਫਿਰ ਪੰਜ ਤਰੀਕ ਉਡੀਕ ਲਓ ਭਾਈ, ਪੰਜ ਤਰੀਕ ਨੂੰ ਸ਼ੀਤਲ ਅੰਗੁਰਾਲ ਨੇ ਉਹਦੇ ਸਬੂਤ ਹੈ ਜਿਹੜੇ ਉਹ ਪੇਸ਼ ਕਰ ਦੇਣੇ ਹੈ।
ਜੀ।
ਜੀ।
ਸੋ ਦੂਜੇ ਪਾਸੇ ਪੰਜਾਬ ਦੇ ਵਿੱਚ ਅਗਨੀਵੀਰ ਦੇ ਪਰਿਵਾਰ ਵੱਲੋਂ ਕਿਹਾ ਗਿਆ ਕਿ ਸਾਡੇ ਪਰਿਵਾਰ ਨੂੰ ਅੜਤਾਲੀ ਲੱਖ ਰੁਪਏ ਮਿਲਿਆ ਤੇ ਰਾਹੁਲ ਗਾਂਧੀ ਕਹਿੰਦੇ ਨੇ ਢਿੱਲੋਂ ਸਾਹਿਬ ਕੁਝ ਨਹੀਂ ਮਿਲਿਆ, ਤੇ ਜਿਹੜੇ ਗ੍ਰਹਿ ਮੰਤਰੀ ਨੇ, ਮਾਫ ਕਰਨਾ, ਰੱਖਿਆ ਮੰਤਰੀ ਵੱਲੋਂ ਕਿਹਾ ਗਿਆ ਕਿ ਇੱਕ ਕਰੋੜ ਰੁਪਏ ਦਿੱਤਾ ਗਿਆ ਜੀ।
ਮੇਰਾ ਖਿਆਲ ਸੰਸਦ ਨੂੰ ਪਵਿੱਤਰ ਸਥਾਨ ਕਿਹਾ ਗਿਆ ਹੈ। ਮੈਨੂੰ ਇੱਕ ਗੱਲ ਯਾਦ ਆਉਂਦੀ ਹੈ ਇੱਕ ਫਿਲਮ ਦੇ ਵਿੱਚ, ਕਈ ਵਾਰ ਵੀ ਮੈਂ ਕੀਤੀ ਹੈ, ਜਿਹੜੇ ਸਾਡੇ ਵਧੀਆ ਪ੍ਰਮੁੱਖ ਅਦਾਕਾਰ ਨੇ ਉਹਨਾਂ ਦਾ ਨਾਮ ਹੈ ਰਾਜਕੁਮਾਰ। ਉਹਨਾਂ ਦੇ ਸਾਹਮਣੇ ਇੱਕ ਧਾਰਮਿਕ ਪੁਸਤਕ ਲਿਆਂਦੀ, ਇਹਦੇ ਤੇ ਸਹੁੰ ਖਾਓ ਜੀ। ਉਹ ਕਹਿੰਦਾ ਜੱਜ ਸਾਹਿਬ ਜੇ ਇਹਦੇ ਤੇ ਸਹੁੰ ਖਾ ਕੇ ਵੀ ਬੰਦੇ ਝੂਠ ਬੋਲਦੇ ਆ, ਫਿਰ ਇਹਨਾਂ ਮੁਕੱਦਸ ਪੁਸਤਕਾਂ ਦਾ ਇਸ ਸਥਾਨ ਦੇ ਵਿੱਚ ਅਪਮਾਨ ਕਿਉਂ? ਇਹ ਮਾਮਲਾ ਉੱਠਿਆ, ਇਹਦੇ ਵਿੱਚ ਭਗਵੰਤ ਮਾਨ ਸਰਕਾਰ ਦੀ ਇਸ ਗੱਲ ਤੋਂ ਵਧਾਈ ਕਿ ਭਗਵੰਤ ਮਾਨ ਨੇ ਅਗਨੀਵੀਰ ਦੇ ਪਰਿਵਾਰਾਂ ਨਾਲ ਵਾਅਦਾ ਕੀਤਾ, ਕੁਝ ਨੂੰ ਚੈੱਕ ਦੇ ਵੀ ਦਿੱਤੇ। ਜਦੋਂ ਅਸੀਂ ਦੂਜੇ ਫੌਜੀਆਂ ਨੂੰ ਕਰੋੜ ਰੁਪਈਆ ਦੇਵਾਂਗੇ ਤਾਂ ਇਹਨਾਂ ਨੂੰ ਵੀ ਕਰੋੜ ਰੁਪਈਆ ਦਿੱਤਾ ਜਾਊਗਾ। ਪੰਜਾਬ ਦਾ ਹੀ ਮਸਲਾ ਮੇਰੇ ਖਿਆਲ ਕੋਲੇ ਸ਼ਾਇਦ ਇਹ ਪਿੰਡ ਅਮਰਗੜ੍ਹ ਦੇ ਕੋਲ ਹੈ। ਰਾਹੁਲ ਗਾਂਧੀ ਨੇ ਇਹ ਮਾਮਲਾ ਉਠਾਇਆ। ਉਹ ਕਹਿੰਦੇ ਵੀ ਮੈਂ ਪੰਜਾਬ ਦੇ ਵਿੱਚ ਉਸ ਪਰਿਵਾਰ ਦੇ ਘਰ ਗਿਆ ਸੀ। ਹਾਂ, ਅਗਨੀਵੀਰ, ਇਹ ਅਗਨੀਵੀਰ ਦਾ ਨਾਮ ਹੈ ਅਜੇ, ਰੱਖਿਆ ਮੰਤਰੀ ਕਹਿੰਦੇ ਨੇ ਕਰੋੜ ਰੁਪਏ ਦਿੱਤੇ ਆ ਅਸੀਂ। ਉਹਦੇ ਪਿਤਾ ਚਰਨਜੀਤ ਸਿੰਘ ਨੇ ਦੱਸਿਆ ਕਿ ਇੱਕ ਕਰੋੜ ਰੁਪਇਆ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਗਏ ਸਨ। ਬੇਟੀ ਨੂੰ ਨੌਕਰੀ ਦਾ ਭਰੋਸਾ ਤੇ ਫੌਜ ਵੱਲੋਂ ਅੜਤਾਲੀ ਲੱਖ ਰੁਪਏ ਦਿੱਤੇ ਗਏ, ਕੇਂਦਰ ਸਰਕਾਰ ਨੇ ਕੋਈ ਪੈਸਾ ਨਹੀਂ ਦਿੱਤਾ। ਇਸੇ ਤਰ੍ਹਾਂ ਬਰਨਾਲਾ ਦੇ ਅਗਨੀਵੀਰ ਸੁਖਵਿੰਦਰ ਸਿੰਘ ਦਾ ਪਰਿਵਾਰ ਅੱਗੇ ਆਇਆ, ਉਹ ਕਹਿੰਦੇ ਜੀ ਕਿਸੇ ਵੀ ਸਰਕਾਰ ਨੇ ਸਾਨੂੰ ਕੋਈ ਪੈਸਾ ਨਹੀਂ ਦਿੱਤਾ। ਰੱਖਿਆ ਮੰਤਰੀ ਰਾਜਨਾਥ ਸਿੰਘ ਸੰਸਦ ਵਿੱਚ ਇੱਕ ਕਰੋੜ ਦੇਵੇਗੀ, ਉਹਨੂੰ ਕੋਈ ਰਕਮ ਨਹੀਂ ਮਿਲੀ ਤੇ ਫਿਰ ਸੰਸਦ ਦੇ ਵਿੱਚ ਖੜ ਕੇ ਝੂਠ ਕਿਹਦੇ ਵਾਸਤੇ ਬੋਲਦੇ ਹੋ? ਪਹਿਲਾਂ ਅਪਡੇਟ ਹੋ ਕੇ ਨਹੀਂ ਜਾਂਦੇ। ਇਹ ਚੀਜ਼ ਲਗਾਤਾਰਤਾ ਦੇ ਵਿੱਚ ਕਾਫੀ ਹੱਦ ਤੱਕ ਜਿਹੜੀ ਆ ਉਹ ਸਪਸ਼ਟ ਹੋ ਗਈ। ਔਰ ਰਾਹੁਲ ਗਾਂਧੀ ਨੇ ਕਿਹਾ ਕਿ ਇਹ ਅਗਨੀਵੀਰ ਸਕੀਮ ਜਦੋਂ ਵੀ ਅਸੀਂ ਸੱਤਾ 'ਚ ਆ ਗਏ ਇਹਦਾ ਭੋਗ ਪਾ ਦਿਆਂਗੇ ਔਰ ਸਾਰੇ ਦੋ ਤਰ੍ਹਾਂ ਦੇ ਸ਼ਹੀਦ ਨਹੀਂ ਹੋਣਗੇ, ਸ਼ਹੀਦ ਇੱਕ ਤਰ੍ਹਾਂ ਦਾ ਹੋਊਗਾ, ਦੋਨਾਂ ਦੀ ਜਾਨ ਦੇ ਵਿੱਚ ਕੋਈ ਫਰਕ ਨਹੀਂ ਹੈ, ਉਹ ਵੀ ਜਾਨ ਹੈ, ਉਹ ਵੀ ਜਾਨ ਹੈ। ਜੀ
ਜੀ ਸੋ ਦੂਜੇ ਪਾਸੇ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਅੱਜ ਲੋਕ ਸਭਾ ਦੇ ਵਿੱਚ ਇੱਕ ਜਿੱਥੇ ਕਈ ਸਵਾਲ ਖੜੇ ਕੀਤੇ ਗਏ, ਉੱਥੇ ਉਹਨੇ ਕਿਹਾ ਗਿਆ ਕਿ ਸਰਕਾਰ ਸਾਡੇ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਨਾ ਕਰੇ। ਜੀ
ਹਾਸੋਹੀਣੀ ਗੱਲ ਹੈ। ਤੁਹਾਨੂੰ ਸਾਰਾ ਸਰਟੀਫਿਕੇਟ ਦਿੱਤਾ ਵਾ, ਤੁਸੀਂ ਜੋ ਮਰਜ਼ੀ ਕਰੋ ਤੇ ਸਰਕਾਰ ਤੁਹਾਡੇ ਦਖਲ ਅੰਦਾਜ਼ੀ ਨਾ ਕਰੇ। ਤੁਸੀਂ ਧਾਰਮਿਕ ਸਥਾਨ ਨੂੰ ਪਾਸੇ ਕਿਉਂ ਨਹੀਂ ਕਰ ਦਿੰਦੇ? ਤੁਸੀਂ ਵੀ ਤਾਂ ਸਿਆਸੀ ਪਾਰਟੀ ਹੋ, ਤੁਸੀਂ ਕਿਉਂ ਕਰਦੇ ਹੋ ਸ਼੍ਰੋਮਣੀ ਕਮੇਟੀ 'ਚ ਦਖਲ ਅੰਦਾਜ਼ੀ? ਉਹਨਾਂ ਨੇ ਦੋ ਤਰ੍ਹਾਂ ਦੇ ਮੁੱਦੇ ਉਠਾਏ, ਇੱਕ ਤਾਂ ਇਹ ਕਿ ਸਰਕਾਰ ਸਾਡੇ ਦਖਲ ਅੰਦਾਜ਼ੀ ਕਰ ਰਹੀ ਹੈ, ਤੁਸੀਂ ਜੋ ਮਰਜ਼ੀ ਕਰੋ, ਤੇ ਦੂਜਾ ਮਸਲਾ ਉਠਾਇਆ ਉਹਨਾਂ ਨੇ ਨਸ਼ੇ ਦਾ। ਜਦੋਂ ਉਹਨਾਂ ਨੇ ਨਸ਼ੇ ਦਾ ਮਾਮਲਾ ਉਠਾਇਆ ਤੇ ਕਮੈਂਟਾਂ ਨੇ ਭਰਤਾ ਲੋਕਾਂ ਨੇ। ਨਸ਼ੇ ਦਾ ਮਾਮਲਾ ਉੱਠਿਆ ਕਦੋਂ? ਸਤਾਰਾਂ ਤੱਕ ਤੁਹਾਡੀ ਸਰਕਾਰ ਰਹੀ ਹੈ, ਚੌਦਾਂ ਦੀ ਇਲੈਕਸ਼ਨ ਜਿੱਤਣ ਵੇਲੇ ਜਿਹੜੀ ਕਿੱਕਲੀ ਕਲੀਰ ਦੀ ਭਗਵੰਤ ਮਾਨ ਜੀ ਪੜ੍ਹਦੇ ਹੁੰਦੇ ਸੀ, ਖੜ ਕੇ ਸੁਣਾਉਂਦੇ ਸੀ ਲੋਕਾਂ ਨੂੰ, ਉਹਦੇ ਸ਼ਬਦ ਸੀ ਵਿੱਚ, ਹੁਣ ਤਾਂ ਸਾਰੇ ਬੱਚਿਆਂ ਦੇ ਕੰਨਾਂ 'ਚ, ਬੱਚੇ ਬੱਚੇ ਦੇ, ਕਿੱਕਲੀ ਕਲੀਰ ਦੀ ਪੱਗ ਸੁਖਬੀਰ ਦੀ, ਚਿੱਟਾ ਮੇਰੇ ਭਾਈ ਦਾ, ਹੈ ਜੀ ਦੱਸੋ ਕਿੰਨਾ ਚਾਹੀਦਾ, ਬਾਰਡਰ ਤੋਂ ਮੰਗਾਈ ਦਾ।
ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਵੇਲੇ ਸਰਦਾਰ ਬਿਕਰਮ ਸਿੰਘ Majithia ਤੇ ਜਿਹੜਾ ਕੇਸ ਦਰਜ ਹੋਇਆ, ਉਹ ਤਾਂ ਐਨ ਡੀ ਪੀ ਐਸ ਦਾ ਨਸ਼ੇ ਦਾ ਕੇਸ ਹੈ। ਇੱਕ ਵੱਖਰੀ ਗੱਲ ਹੈ ਕਿ ਉਹ ਨਸ਼ੇ ਦਾ ਕੇਸ ਹੈ, ਅਸੀਂ ਨਹੀਂ ਕਹਿੰਦੇ, ਅਜੇ ਅਦਾਲਤ ਦੇ ਵਿੱਚ ਸੁਣਵਾਈ ਅਧੀਨ ਹੈ, ਅਦਾਲਤ ਦੇ ਵਿੱਚ ਉਹ ਸਫਲ ਹੁੰਦਾ ਵੀ ਹੈ ਜਾਂ ਵਿੱਚ ਵਿਚਾਲੇ ਰਹਿ ਜਾਂਦਾ ਹੈ। ਸੋ ਉਹਨਾਂ ਨੇ ਕਈ ਗੱਲਾਂ ਕੀਤੀਆਂ ਕਿ ਨੌਜਵਾਨੀ ਇੰਡਸਟਰੀ ਸਾਡੇ ਇੱਥੇ ਨਹੀਂ ਆਈ, ਪਰ ਇਹ ਨਹੀਂ ਕਦੇ ਦੱਸਿਆ ਕਿ ਪੰਜਾਬ ਦੀ ਸਨਅਤ ਦਾ ਬੇੜਾ ਵਹਾਉਣ ਵਾਸਤੇ ਜਦੋਂ ਦੂਜੇ ਰਾਜਾਂ ਨੂੰ ਵੱਧ ਅਧਿਕਾਰ ਮਿਲੇ ਤਾਂ ਦਿੱਲੀ ਕੇਂਦਰ ਦੇ ਵਿੱਚ ਸਨਅਤੀ ਰਾਜ ਮੰਤਰੀ ਕੌਣ ਸੀ, ਇਹ ਵੀ ਸਪਸ਼ਟ ਕਰ ਦਿੰਦੇ। ਸਾਰੀ ਦੁਨੀਆ ਨੂੰ ਪਤਾ ਉਦੋਂ ਸੁਖਬੀਰ ਸਿੰਘ ਬਾਦਲ ਨੂੰ ਸਨਅਤ ਰਾਜ ਮੰਤਰੀ ਬਣਾਇਆ ਗਿਆ ਸੀ। ਸੋ ਇੱਕ ਗੱਲ ਉਹਨਾਂ ਨੇ ਕਹੀ ਹੈ ਕਿ ਵਾਹਗਾ ਸਰਹੱਦ ਵਗੈਰਾ ਖੁੱਲ੍ਹਣੀਆਂ ਚਾਹੀਦੀਆਂ ਤਾਂ ਕਿ ਵਪਾਰ, ਇਹ ਗੱਲ ਮੈਂ ਸਹੀ ਮੰਨਦਾ ਕਿ ਜੇ ਇਹ ਚੀਜ਼ਾਂ ਹੁੰਦੀਆਂ ਜਦੋਂ ਤੁਸੀਂ ਮੰਤਰੀ ਸੀ, ਜਦੋਂ ਤੁਸੀਂ ਭਾਈਵਾਲ ਸੀ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਉਦੋਂ ਕਿਉਂ ਨਾ ਯਾਦ ਆਈਆਂ? ਅੱਜ ਜਦੋਂ ਇੱਕ ਸੀਟ ਹੈ ਤੁਹਾਡੀ ਤੇ ਚਰਨਜੀਤ ਸਿੰਘ ਬਰਾੜ ਕਹਿੰਦਾ ਹੈ ਕਿ ਜੇ ਕਤੇ ਇੱਕ ਸੀਟ ਦੀ ਲੋੜ ਪੈ ਗਈ, ਇਹ ਭੱਜੇ ਜਾਣਗੇ ਜੁੱਤੀ ਪਾਏ ਤੋਂ ਬਿਨਾਂ ਹੀ। ਸੋ ਵੇਲੇ ਦੇ ਰਾਹ ਕਵੇਲੇ ਦੀਆਂ ਟੱਕਰਾਂ, ਜੇ ਤੁਸੀਂ ਉਦੋਂ ਇਹ ਕੁਝ ਕਰਾਇਆ ਹੁੰਦਾ, ਲੋਕ ਤੁਹਾਨੂੰ ਇਤਿਹਾਸਕ ਤੌਰ ਤੇ ਯਾਦ ਰੱਖਦੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।